ਹੈਲੋ ਫਰੈਂਡਸ, ਅੱਜ ਆਪਾਂ E T T ਉਨਾਹਠ ਚੁਰਾਨਵੇਂ Punjabi A paper the topic ਧੁਨੀ ਬੋਧ 'ਚ ਵਿਅੰਜਨਾਂ ਦੀ ਵੰਡ ਬਾਰੇ ਪੜ੍ਹਾਂਗੇ। ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਵੀਡੀਓ ਸਟਾਰਟ ਕਰਦੇ ਹਾਂ। ਵਿਆਕਰਨ ਦਾ ਪਹਿਲਾ ਭਾਗ ਹੈ ਧੁਨੀ ਬੋਧ। ਧੁਨੀਆਂ ਦੀ ਵੰਡ ਕਿੰਨੇ ਤਰ੍ਹਾਂ ਦੇ ਨਾਲ ਹੁੰਦੀ ਆ? ਦੋ ਤਰ੍ਹਾਂ ਦੇ ਨਾਲ। ਕਿਹੜੀਆਂ-ਕਿਹੜੀਆਂ? ਖੰਡੀ ਤੇ ਅਖੰਡੀ। ਫਿਰ ਖੰਡੀ ਤੇ ਅਖੰਡੀ ਨੂੰ ਵੀ ਅੱਗੇ ਡਿਵਾਈਡ ਕੀਤਾ ਹੁੰਦਾ ਗਾ। ਖੰਡੀ ਧੁਨੀਆਂ ਨੂੰ ਵੀ ਅੱਗੇ ਦੋ ਭਾਗਾਂ ਦੇ ਵਿੱਚ ਵੰਡਿਆ ਹੁੰਦਾ ਗਾ, ਸਵਰ ਅਤੇ ਵਿਅੰਜਨ। ਅੱਜ ਆਪਾਂ ਵਿਅੰਜਨ ਬਾਰੇ ਪੜ੍ਹਾਂਗੇ ਵੀ ਵਿਅੰਜਨਾਂ ਦੀ ਵੰਡ ਕਿੰਨੇ ਤਰ੍ਹਾਂ ਦੇ ਨਾਲ ਹੁੰਦੀ ਹੈ, ਕਿਸ ਦੇ ਆਧਾਰ 'ਤੇ ਹੁੰਦੀ ਹੈ, ਕਿੰਨੇ ਪੁਰਾਣੇ ਵਿਅੰਜਨ ਨੇ, ਕਿੰਨੇ ਨਵੇਂ ਵਿਅੰਜਨ ਨੇ, ਕਿੰਨੇ ਸ਼ੁੱਧ ਵਿਅੰਜਨ ਨੇ। ਵੀਡੀਓ 'ਚ ਅੱਗੇ ਆਪਾਂ ਦੇਖਦੇ ਹਾਂ। ਪੁਰਾਣੀ ਪੰਜਾਬੀ ਦੇ ਵਿੱਚ ਜਦੋਂ ਪੈਂਤੀ ਅੱਖਰ ਹੁੰਦੇ ਸੀ, ਉਦੋਂ ਵਿਅੰਜਨਾਂ ਦੀ ਗਿਣਤੀ ਬੱਤੀ ਹੁੰਦੀ ਸੀ ਅਤੇ ਅੱਜ ਜਦੋਂ ਇਕਤਾਲੀ ਅੱਖਰ ਹੋ ਗਏ ਵਰਣਮਾਲਾ ਦੇ ਵਿੱਚ, ਤਾਂ ਨਵੀਂ ਪੰਜਾਬੀ ਦੇ ਵਿੱਚ ਵਿਅੰਜਨਾਂ ਦੀ ਗਿਣਤੀ ਅਠੱਤੀ ਹੈ। ਜੇ ਤੁਹਾਨੂੰ ਕੁਐਸਚਨ ਆ ਜੇ ਵੀ ਸ਼ੁੱਧ ਵਿਅੰਜਨਾਂ ਦੀ ਗਿਣਤੀ ਕਿੰਨੀ ਹੈ, ਤਾਂ ਤੁਸੀਂ ਉਨੱਤੀ ਟਿਕ ਕਰਕੇ ਆਉਣਾ। ਹੁਣ ਤੁਸੀਂ ਇਹ ਵੀ ਸੋਚੋ ਵੀ ਉਨੱਤੀ ਦੀ ਗਿਣਤੀ ਜਿਹੜੀ ਕਿਵੇਂ ਬਣੀ ਹੈ, ਤਾਂ ਇਹਨਾਂ ਨੂੰ ਵੀ ਦੋ ਭਾਗਾਂ ਦੇ ਵਿੱਚ ਅੱਗੇ ਵੰਡਿਆ ਗਿਆ ਹੈ, ਡਕਵੇਂ ਅਤੇ ਅੜਕਵੇਂ ਵਿਅੰਜਨ। ਡਕਵੇਂ ਵਿਅੰਜਨ ਨੇ ਜਿਹੜੇ, ਉਹਨਾਂ ਦੀ ਗਿਣਤੀ ਪੰਦਰਾਂ ਹੈ ਅਤੇ ਅੜਕਵੇਂ ਵਿਅੰਜਨ ਆ ਜਿਹੜੀ, ਉਹਨਾਂ ਦੀ ਗਿਣਤੀ ਚੌਦਾਂ ਹੈ। ਹੁਣ ਆਪਾਂ ਪੜ੍ਹਾਂਗੇ ਵੀ ਵਿਅੰਜਨਾਂ ਦੀ ਵੰਡ ਆ ਜਿਹੜੀ ਕਿੰਨੇ ਤਰ੍ਹਾਂ ਦੀ ਹੁੰਦੀ ਹੈ। ਅਤੇ ਵਿਅੰਜਨਾਂ ਦੀ ਵੰਡ ਆ ਜਿਹੜੀ, ਉਹ ਦੋ ਪ੍ਰਕਾਰ ਦੀ ਹੁੰਦੀ ਹੈ। ਇੱਕ ਹੁੰਦੀ ਹੈ ਉਚਾਰਨ ਸਥਾਨ ਦੇ ਆਧਾਰ 'ਤੇ, ਇੱਕ ਹੁੰਦੀ ਹੈ ਉਚਾਰਨ ਵਿਧੀ ਦੇ ਆਧਾਰ 'ਤੇ। ਹੁਣ ਆਪਾਂ ਪਹਿਲਾਂ ਪੜ੍ਹਾਂਗੇ ਵੀ ਉਚਾਰਨ ਸਥਾਨ ਦੇ ਆਧਾਰ 'ਤੇ ਵਿਅੰਜਨਾਂ ਦੀ ਵੰਡ ਆ ਜਿਹੜੀ, ਉਹ ਛੇ ਪ੍ਰਕਾਰ ਦੀ ਹੁੰਦੀ ਹੈ। ਛੇ ਕਿਹੜੇ ਕਿਹੜੇ ਪ੍ਰਕਾਰ ਨੇ, ਅੱਗੇ ਪੜ੍ਹਦੇ ਹਾਂ ਆਪਾਂ। ਪਹਿਲਾ ਹੈਗਾ ਕੰਠੀ, ਤਾਲਵੀ, ਉਲਟ ਜੀਵੀ, ਦੰਤੀ, ਹੋਠੀ ਅਤੇ ਸੁਰਜੰਤਰੀ। ਕੰਠੀ ਦੇ ਵਿੱਚ ਕਿਹੜੇ ਆ ਜਾਂਦੇ ਨੇ? ਕੱਕਾ, ਖੱਖਾ, ਗੱਗਾ, ਘੱਗਾ। ਤੁਹਾਨੂੰ ਇਹ ਵੀ ਕੁਐਸਚਨ ਪਾ ਸਕਦੇ ਨੇ ਵੀ ਕੱਕਾ ਅਤੇ ਖੱਖਾ ਜਿਹੜੇ ਕਿਹੜੇ ਵਰਗ ਦੇ ਵਿੱਚ ਆਉਂਦੇ ਨੇ? ਕੰਠੀ, ਤਾਲਵੀ, ਉਲਟ ਜੀਵੀ, ਤਾਂ ਤੁਸੀਂ ਟਿਕ ਕਰਕੇ ਆਉਣਾ ਕੰਠੀ। ਅੱਗੇ ਆ ਗਿਆ ਤਾਲਵੀ, ਚੱਚਾ, ਛੱਛਾ, ਜੱਜਾ, ਝੱਜਾ। ਉਲਟ ਜੀਵੀ ਦੇ ਵਿੱਚ ਟੈਂਕਾ, ਠੱਠਾ, ਡੱਡਾ, ਢੱਡਾ। ਦੰਤੀ ਦੇ ਵਿੱਚ ਤੱਤਾ, ਥੱਥਾ, ਦੱਦਾ, ਧੱਦਾ। ਹੋਠੀ ਦੇ ਵਿੱਚ ਪੱਪਾ, ਫੱਫਾ, ਬੱਬਾ, ਭੱਬਾ। ਅੱਗੇ ਹੈਗਾ ਸੁਰਜੰਤਰੀ। ਸੁਰਜੰਤਰੀ ਦੇ ਵਿੱਚ ਇੱਕ ਹੀ ਅੱਖਰ ਆਉਂਦਾ, ਹਾਹਾ। ਹੁਣ ਅੱਗੇ ਆਪਾਂ ਪੜ੍ਹਾਂਗੇ ਉਚਾਰਨ ਵਿਧੀ ਦੇ ਆਧਾਰ 'ਤੇ ਵੰਡ। ਉਹ ਹੁੰਦੀ ਆ ਦੋ ਪ੍ਰਕਾਰ ਦੀ, ਡਕਵੇਂ ਵਿਅੰਜਨ ਅਤੇ ਅੜਕਵੇਂ ਵਿਅੰਜਨ। ਸਭ ਤੋਂ ਪਹਿਲਾਂ ਆਪਾਂ ਡੱਕਵੇਂ ਵਿਅੰਜਨ ਵਿੱਚ ਪੜ੍ਹਾਂਗੇ ਵੀ ਕੀ ਕੀ ਹੁੰਦਾ ਗਾ। ਇਹਨਾਂ ਦੀ ਜਿਹੜੀ ਗਿਣਤੀ ਆ, ਉਹ ਪੰਦਰਾਂ ਹੁੰਦੀ ਹੈ ਅਤੇ ਡੱਕਵੇਂ ਵਿਅੰਜਨ ਨੂੰ ਵੀ ਅੱਗੇ ਦੋ ਭਾਗਾਂ ਦੇ ਵਿੱਚ ਡਿਵਾਈਡ ਕੀਤਾ ਹੁੰਦਾ, ਸਾਹ ਦੇ ਆਧਾਰ 'ਤੇ ਵੰਡ ਅਤੇ ਕੰਪਨ ਦੇ ਆਧਾਰ 'ਤੇ ਵੰਡ।
ਸਭ ਤੋਂ ਪਹਿਲਾਂ ਸਾਹ ਦੇ ਆਧਾਰ ਤੇ ਵੰਡ ਬਾਰੇ ਪੜ੍ਹਾਂਗੇ। ਇਸ ਦੇ ਵਿੱਚ ਕੀ ਕੀ ਆ ਜਾਂਦਾ ਗਾ? ਇਹ ਜਿਹੜੇ ਦੋ ਪ੍ਰਕਾਰ ਦੇ ਹੁੰਦੇ ਨੇ ਸਾਹ ਦੇ ਆਧਾਰ ਤੇ ਵੰਡ, ਇੱਕ ਅਲਪ ਪ੍ਰਾਣ, ਇੱਕ ਮਹਾਪ੍ਰਾਣ। ਮਹਾਪ੍ਰਾਣ ਦੀ ਜਿਹੜੀ ਗਿਣਤੀ ਪੰਜ ਹੁੰਦੀ ਹੈ, ਅਲਪ ਪ੍ਰਾਣ ਦੀ ਗਿਣਤੀ ਜਿਹੜੀ ਦਸ ਹੁੰਦੀ ਹੈ। ਤੇ ਕਿਹੜੇ ਕਿਹੜੇ ਹੁੰਦੇ ਨੇ? ਮਹਾਪ੍ਰਾਣ ਆ ਜਿਹੜਾ, ਇਹ ਵਰਣਮਾਲਾ ਦਾ ਦੂਸਰਾ ਅੱਖਰ ਹੁੰਦਾ ਗਾ, ਖੱਖਾ, ਛੱਛਾ, ਠੱਠਾ, ਥੱਥਾ, ਫੱਫਾ ਤੇ ਰਾਰਾ। ਤੇ ਤੁਹਾਨੂੰ ਕੁਐਸਚਨ ਵੀ ਪੁੱਟ ਕਰ ਸਕਦੇ ਨੇ ਵੀ ਥੱਥਾ ਅੱਖਰ ਆ ਜਿਹੜਾ, ਇਹ ਅਲਪ ਪ੍ਰਾਣ ਦੇ ਵਿੱਚ ਆਉਂਦਾ ਕਿ ਮਹਾਪ੍ਰਾਣ ਦੇ ਵਿੱਚ? ਤਾਂ ਟਿਕ ਕਰਕੇ ਆਉਣਾ ਮਹਾਪ੍ਰਾਣ। ਅੱਗੇ ਆ ਅਲਪ ਪ੍ਰਾਣ, ਪਹਿਲਾ ਤੇ ਤੀਸਰਾ ਅੱਖਰ ਵਰਣਮਾਲਾ ਦਾ ਅਲਪ ਪ੍ਰਾਣ ਅਖਵਾਉਂਦਾ ਹੈ। ਨੈਕਸਟ ਟਾਈਪ ਹੈਗੀ ਆ ਕੰਪਨ ਦੇ ਆਧਾਰ ਤੇ ਵੰਡ। ਇਹ ਵੀ ਦੋ ਪ੍ਰਕਾਰ ਦੀ ਹੁੰਦੀ ਹੈ, ਅਘੋਸ਼ ਤੇ ਸੰਘੋਸ਼। ਸੰਘੋਸ਼ ਹੁੰਦੇ ਨੇ ਜਿਹੜੀ, ਇਹਨਾਂ ਦੀ ਗਿਣਤੀ ਪੰਜ ਹੁੰਦੀ ਹੈ। ਅਘੋਸ਼ ਹੁੰਦੇ ਨੇ, ਇਹਨਾਂ ਦੀ ਗਿਣਤੀ ਜਿਹੜੀ ਦਸ ਹੁੰਦੀ ਹੈ। ਸੰਘੋਸ਼ ਕਿਹੜੇ ਹੁੰਦੇ ਨੇ? ਵਰਣਮਾਲਾ ਦਾ ਤੀਸਰਾ ਅੱਖਰ ਸੰਘੋਸ਼ ਕਹਾਉਂਦਾ ਗਾ ਤੇ ਵਰਣਮਾਲਾ ਦਾ ਪਹਿਲਾ ਤੇ ਦੂਸਰਾ ਅੱਖਰ ਅਘੋਸ਼ ਅਖਵਾਉਂਦਾ ਹੈ। ਨੈਕਸਟ ਹੈਗਾ ਅੜਕਵੇਂ ਵਿਅੰਜਨ। ਅੜਕਵੇਂ ਵਿਅੰਜਨ ਦੀ ਗਿਣਤੀ ਵੀ ਜਿਹੜੀ ਚੌਦਾਂ ਹੁੰਦੀ ਹੈ। ਉਹ ਅੱਗੇ ਪੜ੍ਹਦੇ ਹਾਂ ਚੌਦਾਂ ਕਿਵੇਂ ਬਣੀ ਇਹਨਾਂ ਦੀ ਗਿਣਤੀ। ਪਹਿਲਾਂ ਹੈਗਾ ਨਾਸਕੀ ਵਿਅੰਜਨ। ਨਾਸਕੀ ਵਿਅੰਜਨ ਦੀ ਗਿਣਤੀ ਜਿਹੜੀ ਪੰਜ ਹੁੰਦੀ ਹੈ, ਅਈਆਂ, ਅਈਆਂ, ਨਾਣਾ, ਨੰਨਾ ਤੇ ਮੰਮਾ। ਅੱਗੇ ਆ ਗਿਆ ਫੜਕਵਾਂ ਵਿਅੰਜਨ, ਇਹ ਹੁੰਦਾ ਡਾੜਾ। ਅੱਗੇ ਆ ਕੰਬਵਾਂ ਵਿਅੰਜਨ, ਉਹ ਹੁੰਦਾ ਰਾਰਾ ਤੇ ਪਾਰਸ਼ਵਿਕ ਵਿਅੰਜਨ ਲੱਲਾ ਤੇ ਲੱਲੇ ਪੈਰ ਬਿੰਦੀ। ਸੰਘਰਸ਼ੀ ਵਿਅੰਜਨ ਸੱਸਾ, ਸੱਸੇ ਪੈਰ ਬਿੰਦੀ ਤੇ ਹਾਹਾ। ਅਰਧ ਸਵਰ ਜਾਂ ਸਰਕਵੇਂ ਵਿਅੰਜਨ, ਇਹ ਯਈਆ ਤੇ ਵਾਵਾ ਹੁੰਦਾ। ਡੱਕਵੇਂ ਤੇ ਅੜਕਵੇਂ ਵਿਅੰਜਨ ਦੀ ਗਿਣਤੀ ਮਿਲਾ ਕੇ ਚੌਦਾਂ ਪਲੱਸ ਪੰਦਰਾਂ ਸ਼ੁੱਧ ਵਿਅੰਜਨ ਉਨੱਤੀ ਬਣ ਜਾਂਦੇ ਨੇ। ਇਹ ਤੱਕ ਆਪਣੀ ਵੀਡੀਓ ਸੀ। ਇਹਨੂੰ ਧਿਆਨ ਦੇ ਨਾਲ ਸੁਣਨਾ ਤੇ ਪੜ੍ਹਨਾ। ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।